ਜਦੋਂ ਵੀ ਸਵੇਰੇ ਉੱਠਣਾ ਵਾ ਤੇ ਜਦੋਂ ਨਹੀਂ ਤੁਰਿਆ ਜਾਣਾ ਤੇ ਸੂਬੇ ਦਾ ਚੇਤਾ ਆਉਣਾ ਵੀ ਮੇਰੇ ਨਾਲ ਉਹਨੇ ਆਹ ਕੰਮ ਕੀਤਾ ਸੀ, ਤੇ ਅਰਦਾਸ ਹੀ ਕਰੀਦੀ ਸੀ ਮਹਾਰਾਜ ਅਗਾੜੀ ਵੀ ਮਹਾਰਾਜ ਇਹਨੂੰ ਦੂਜਾ ਇਹਦਾ ਕਿਤੇ ਇਹੋ ਜਿਹਾ ਇਹਦੇ ਨਾਲ ਹੋਵੇ ਜਿੱਦਾਂ ਇਹਨੇ ਸਾਡੇ ਨਾਲ ਕੀਤਾ। ਉਹਦੇ ਨੇ ਮੈਨੂੰ ਆਪ ਕਿਹਾ ਵੀ ਬਚਨ ਸਿੰਘ ਦਿਆ ਮੁੰਡਿਆ, ਮੈਨੂੰ ਸੂਬਾ ਸਰਹਿੰਦ ਕਹਿੰਦੇ ਆ, ਮੈਂ ਤੈਨੂੰ ਛੱਡਣਾ ਨਹੀਂਗਾ।
ਅੱਛਾ, ਇਹ ਗੱਲ ਆਪ ਕਹਿੰਦਾ
ਆਪ ਕਹੀ, ਆਪ ਕਹੀ। ਮੈਂ ਮਹਾਰਾਜ, ਗੁਰੂ ਮਹਾਰਾਜ ਨੂੰ ਅੱਜ ਹਾਜ਼ਰ ਨਾਜ਼ਰ ਸਮਝ ਕੇ ਕਹਿਣਾ। ਅੱਛਾ। ਆਪ ਇਹਨੇ ਇਹ ਗੱਲ ਕਹੀ ਆ। ਤੇ ਜਾਂਦਿਆਂ ਸਾਰ ਹੀ ਇਹਨੇ ਮੇਰੇ ਕੱਪੜੇ ਸਾਰੇ ਲਾਹ ਕੇ ਤੇ ਇਹਨੇ ਮੈਨੂੰ ਉਸੇ ਵੇਲੇ ਟੰਗਤਾ ਵਾ, ਰੱਸਾ ਪਾ ਕੇ। ਫਿਰ ਜਦੋਂ ਮੈਨੂੰ ਲੈ ਕੇ ਆਏ ਆ, ਮੈਨੂੰ ਤੇ ਕੋਈ ਸਾਲ ਤੇ ਮੈਂ ਇਸ ਤਰ੍ਹਾਂ ਮੰਜੇ ਤੇ ਰਿਹਾ, ਮੇਰੇ ਕੋਲ ਲਾਂਘ ਨਹੀਂ ਸੀ ਪੁੱਟੀ ਜਾਂਦੀ।
1 ਸਾਲ ਤੱਕ?
ਹਾਂਜੀ, ਹਾਂਜੀ, ਕੋਈ ਟੱਟੀ ਪਿਸ਼ਾਬ ਵੀ ਘਰ ਦੇ ਹੀ ਕਰਾਉਂਦੇ ਰਹੇ ਆ ਫੜ ਕੇ ਹੀ। ਹਾਂਜੀ, ਹਾਂਜੀ, ਮੰਜੇ ਤੇ ਹੀ। ਪੁੱਤਾਂ ਮੇਰੇ ਨੂੰ ਮੈਂ ਇਹ ਗੱਲ ਕਹੀ ਵੀ ਇਸ ਤਰ੍ਹਾਂ ਇਹ ਮੇਰੇ ਨਾਲ ਉਹਨੇ ਕੀਤਾ, ਤੇ ਕਹਿੰਦਾ, "ਡੈਡੀ, ਕਿੱਥੇ ਰਹਿੰਦਾ ਵਾ ਉਹ ਸੂਬਾ ਸਿੰਘ, ਹੈਂ?" ਮੈਂ ਕਿਹਾ, "ਉਹ ਤੇ ਪੁੱਤ ਹੁਣ ਜੇਲ੍ਹ ਦੇ ਵਿੱਚ ਆ।" ਇਹਨੂੰ ਮੈਂ ਜਦੋਂ ਦੱਸਦਾ, ਇਹ ਤੇ ਆਪ ਐਂ ਚੁੱਪ ਕਰ ਜਾਂਦਾ ਉਸੇ ਵੇਲੇ ਜਦੋਂ ਮੈਂ ਇਹਨੂੰ ਸਾਰੀ ਗੱਲਬਾਤ ਇਦਾਂ ਦੱਸਦਾ। ਹਾਂਜੀ, ਹਾਂਜੀ।
ਮੈਨੂੰ ਲੱਗਦਾ ਨਹੀਂ ਪਰਿਵਾਰ ਤੋਂ ਸੁਣੀ ਜਾਂਦੀ।
ਹਾਂਜੀ, ਹਾਂਜੀ, ਹਾਂਜੀ। ਮੇਰੇ ਤੇ ਆਵੇ ਤੁਸੀਂ ਪੁੱਛਿਆ, ਮੇਰੇ ਆਪ ਅੱਖਾਂ ਦੇ ਵਿੱਚ ਪਾਣੀ ਆ ਗਿਆ ਉਸੇ ਵੇਲੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਹਲੋਂ। ਪੰਜਾਬ ਪੁਲਿਸ ਦੇ ਸਾਬਕਾ ਇੰਸਪੈਕਟਰ ਸੂਬਾ ਸਿੰਘ, ਜਿਸ ਨੂੰ ਸੂਬਾ ਸਰਹੰਦ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਉਸ ਦੀ ਪਿਛਲੇ ਦਿਨੀਂ ਜੇਲ੍ਹ ਦੇ ਵਿੱਚ ਮੌਤ ਹੋ ਗਈ ਹੈ। ਬੇਸ਼ੱਕ ਸੂਬਾ ਸਿੰਘ ਦੀ ਮੌਤ ਹੋ ਗਈ ਹੈ, ਪਰ ਉਸ ਦੇ ਕਾਰਨਾਮਿਆਂ ਦੀ ਚਰਚਾ ਇਸ ਵੇਲੇ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਹੈ। ਕਿਹਾ ਇਹ ਵੀ ਜਾਂਦਾ ਕਿ ਸੂਬਾ ਸਿੰਘ ਨੇ ਆਪਣੇ ਦੌਰ ਦੇ ਵਿੱਚ 100 ਤੋਂ ਵੱਧ ਨੌਜਵਾਨਾਂ ਦਾ ਝੂਠਾ ਮੁਕਾਬਲਾ ਬਣਾ ਕੇ ਮਾਰ ਦਿੱਤਾ। ਕਈ ਨੌਜਵਾਨ ਇਹੋ ਜਿਹੇ ਸੀਗੇ ਜਿਨ੍ਹਾਂ ਦੀਆਂ ਲਾਸ਼ਾਂ ਤੱਕ ਨਹੀਂ ਲੱਭਣ ਦਿੱਤੀਆਂ। ਬਹੁਤ ਸਾਰੀਆਂ ਕਹਾਣੀਆਂ ਤੁਸੀਂ ਸੁਣੀਆਂ ਹੋਣਗੀਆਂ ਸੂਬਾ ਸਿੰਘ ਦੀਆਂ, ਕਿਵੇਂ ਅੱਤਿਆਚਾਰ ਕਰਦਾ ਰਿਹਾ। ਤਾਂ ਅੱਜ ਤੁਹਾਨੂੰ ਇੱਕ ਕਹਾਣੀ ਹੋਰ ਸੁਣਾਉਂਦੇ ਹਾਂ, ਜਿਹੜੀ ਸੂਬਾ ਸਿੰਘ ਦੇ ਵੱਲੋਂ ਕਿਵੇਂ ਅੱਤਿਆਚਾਰ ਕੀਤਾ ਗਿਆ। ਇਸ ਵੇਲੇ ਮੈਂ ਤਰਨਤਾਰਨ ਦੇ ਵਿੱਚ ਮੌਜੂਦ ਹੈਗਾ, ਜਿੱਥੇ ਮੇਰੇ ਨਾਲ ਇਸ ਵੇਲੇ ਸੁਖਦੇਵ ਸਿੰਘ ਮੌਜੂਦ ਹੈਗੇ ਨੇ। ਸੁਖਦੇਵ ਸਿੰਘ ਉਹ ਸ਼ਖਸ ਨੇ ਜਿਨ੍ਹਾਂ ਦੇ ਨਾਲ ਸੂਬਾ ਸਿੰਘ ਦੇ ਵੱਲੋਂ ਅੱਤਿਆਚਾਰ ਕੀਤਾ ਗਿਆ, ਕਿੰਨਾ ਜ਼ੁਲਮ ਢਾਇਆ ਗਿਆ, ਸਾਰੀ ਗੱਲਬਾਤ ਕਰਦੇ ਹਾਂ। ਤਾਂ ਸੁਖਦੇਵ ਜੀ ਸਾਡੇ ਨਾਲ ਮੌਜੂਦ ਨੇ, ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ।
ਸੂਬਾ ਸਿੰਘ, ਜਿਹਨੂੰ ਸੂਬਾ ਸਰਹੰਦ ਵੀ ਇਸ ਵੇਲੇ ਕਹਿ ਰਹੇ ਨੇ ਕਿ ਸੂਬਾ ਸਰਹੰਦ ਦੇ ਨਾਂ ਨਾਲ ਇਹਨੂੰ ਜਾਣਿਆ ਜਾਂਦਾ ਸੀ, ਜਦੋਂ ਇਹ ਨਾਂ ਤੁਹਾਡੇ ਕੰਨਾਂ ਦੇ ਵਿੱਚ ਪੈਂਦਾ ਤਾਂ ਕੀ ਚੇਤੇ ਆਉਂਦਾ ਤੁਹਾਨੂੰ?
ਵੇਖੋ ਜੀ, ਇਹ ਤੇ ਸਵੇਰੇ ਸਵਖਤੇ ਜਦੋਂ ਸੌਂ ਕੇ ਉੱਠੀਦਾ ਵਾ ਤੇ ਜਦੋਂ ਇਹ ਲੱਤਾਂ ਭਾਰ ਨਹੀਂ ਝੱਲਦੀਆਂ, ਤੁਰਿਆ ਨਹੀਂ ਜਾਂਦਾ, ਤੇ ਇਹੋ ਮਹਾਰਾਜ ਅਗਾੜੀ ਅਰਦਾਸ ਕਰੀਦੀ ਸੀ ਕਿ ਸੂਬਾ ਤੇਰਾ ਬੇੜਾ ਗਰਕ ਹੋ ਜੇ। ਹਾਂਜੀ। ਜੋ ਇਹਨੇ ਹਾਲਾਤ ਕੀਤੇ ਆ, ਮੇਰੇ ਨਾਲ ਕੀਤਾ, ਧੱਕਾ ਕੀਤਾ, ਤੇ ਜਦੋਂ ਸਵੇਰੇ ਦਰਦਾਂ ਹੁੰਦੀਆਂ, ਜਦੋਂ ਪੈਰ ਨਹੀਂ ਪੁੱਟਿਆ ਜਾਂਦਾ, ਇਹੋ ਹੀ ਅਰਦਾਸ ਹੁੰਦੀ ਸੀ ਵੀ ਮਹਾਰਾਜ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਇਹਦਾ ਬੇੜਾ ਗਰਕ ਕਰੀਂ, ਇਹ ਕਿਤੇ ਕੀੜੇ ਪੈ ਕੇ ਮਰੇ। ਹਾਂਜੀ।
ਜਦੋਂ ਸੂਬਾ ਸਿੰਘ ਦੇ ਨਾਲ ਪਹਿਲੀ ਵਾਰੀ ਤੁਹਾਡਾ ਸਾਹਮਣਾ ਹੋਇਆ, ਇਹ ਕਦੋਂ ਦੀ ਗੱਲ ਹੈ? ਕਿਵੇਂ ਤੁਹਾਨੂੰ ਸੂਬਾ ਸਿੰਘ ਨੇ ਚੱਕਿਆ?
ਇਹ ਜੀ 92-93 ਦੀ ਗੱਲ ਆ। ਉਦੋਂ ਮਾਸਟਰ ਜਗੀਰ ਸਿੰਘ ਖਡੂਰ ਸਾਹਿਬ ਵਾਲੇ ਟਰਾਂਸਪੋਰਟ ਮੰਤਰੀ ਸੀ ਤੇ ਇਹਨੂੰ ਵੈਰੋਵਾਲ ਥਾਣੇ ਦੇ ਵਿੱਚ ਇਹ ਇੰਸਪੈਕਟਰ ਲੱਗਾ ਸੀ ਸੂਬਾ ਸਿੰਘ। ਅੱਛਾ। ਤੇ ਇਹ ਜ਼ਿਆਦਾ ਇਹਨੇ ਇੱਥੇ ਆਪਣਾ ਜਮੂਰਾਂ ਦੇ ਨਾਲ ਲੋਕਾਂ ਨੂੰ ਤੋੜਨਾ ਜ਼ਿਆਦਾ, ਬਹੁਤਾ ਜ਼ਿਆਦਾ ਇਹਨੇ ਸਖਤੀ ਕਰਨੀ। ਤੇ ਫਿਰ ਇਹ ਇੱਥੇ ਵੈਰੋਵਾਲ ਜਿਹੜਾ ਥਾਣਾ ਉਹ ਇਹ ਪਿੰਡ ਦੇ ਵਿੱਚ ਹੀ, ਤੇ ਲੋਕਾਂ ਨੂੰ ਕਿਲਕਾਂ ਸੁਣਨੀਆਂ, ਲੋਕਾਂ ਨੂੰ ਜਦੋਂ ਜ਼ਿਆਦਾ ਇਹਨੇ ਤੰਗ ਕਰਨਾ।
ਹੂੰ।
ਤੇ ਇਹ ਥਾਣਾ ਫਿਰ ਚੁੱਕ ਕੇ ਤੇ ਇੱਥੇ ਖਡੂਰ ਸਾਹਿਬ ਮੰਡੀ ਦੇ ਵਿੱਚ ਲੈ ਗਿਆ।
ਅੱਛਾ।
ਮੰਡੀ ਦੇ ਵਿੱਚ ਖੜ ਕੇ ਤੇ ਇਹਨੇ ਮੈਨੂੰ ਇੱਥੋਂ ਪਿੰਡੋਂ ਲੈ ਗਿਆ ਚੁੱਕ ਕੇ, ਤੇ ਜਾਂਦਿਆਂ ਸਾਰ ਹੀ ਇਹਨੇ ਮੇਰੇ ਕੱਪੜੇ ਸਾਰੇ ਲਾਹ ਕੇ ਤੇ ਇਹਨੇ ਮੈਨੂੰ ਉਸੇ ਵੇਲੇ ਟੰਗਤਾ ਵਾ, ਰੱਸਾ ਪਾ ਕੇ ਟੰਗਤਾ, ਤੇ ਟੰਗ ਕੇ ਮੇਰਾ ਜੂੜਾ ਉੱਪਰ ਲਾਤਾ ਇਹਨੇ ਛੱਤ ਦੇ ਨਾਲ, ਤੇ ਆਪ ਕੁਰਸੀਆਂ ਡਾਹ ਕੇ ਬਹਿ ਗਏ ਆ।
ਹੂੰ। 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 ਹੂੰ।
ਤੇ ਫਿਰ ਇਹਨਾਂ ਨੇ ਬੜਾ ਚਿਰ ਮੇਰੇ ਕੋਲ ਪੁੱਛਗਿੱਛ ਕਰਦੇ ਰਹੇ ਆ। ਮੈਂ ਕਿਹਾ ਮੈਂ ਤੇ ਇੱਕ ਆਪਣਾ ਘਰ ਦਾ ਘਰੇਲੂ ਕੰਮ ਕਰਦਾ, ਕੋਈ ਇਹੋ ਜਿਹੀ ਗੱਲ ਹੈ ਨਹੀਂ।
ਹੂੰ।
ਤੇ ਫਿਰ ਕਹਿੰਦੇ ਇਹਨੇ ਮੰਨਣਾ ਨਹੀਂ ਗਾ। ਫਿਰ ਠਾਂ ਲਾਹ ਕੇ ਫਿਰ ਇਹਨਾਂ ਨੇ 4-5 ਫੁੱਟ ਦਾ ਪੈਪ ਲਿਆਂਦਾ ਲੋਹੇ ਦਾ, ਉਹਦਾ ਕੋਈ 40 ਕਿਲੋ ਵਜਨ ਤੋਂ ਵੱਧ ਹੀ ਹੋਊਗਾ।
ਹੂੰ। ਹੂੰ।
ਤੇ ਮੇਰਾ ਆਪਣਾ ਹੀ ਉਦੋਂ ਵਜਨ ਜਿਹੜਾ ਮੈਂ ਮੁੰਡਾ ਖੁੰਡਾ ਹਾਂ ਕੋਈ 95 ਕੁਇੰਟਲ ਦੇ ਲਾਗੇ ਸੀ, 90-95 ਕਿਲੋ।
ਹੂੰ। ਠੀਕ ਹੈ।
ਉਦੋਂ ਇਹਨਾਂ ਨੇ ਮੈਨੂੰ ਫਿਰ ਥੱਲੇ ਕਰਕੇ ਮੇਰੇ ਪੈਰਾਂ ਨੂੰ ਮੇਰਾ ਪਰਨਾ ਪਾ ਕੇ ਤੇ ਮੇਰੀਆਂ ਲੱਤਾਂ ਦੇ ਵਿੱਚ ਉਹ ਪੈਪ ਰੱਖਿਆ।
ਹੂੰ।
ਪੈਪ ਰੱਖ ਕੇ ਫਿਰ ਮੈਨੂੰ ਖਿੱਚ ਕੇ ਉੱਥੇ ਹੀ ਖੜਿਆ ਤਾਂ।
ਅੱਛਾ।
ਤੇ ਉਦੋਂ ਫਿਰ ਜਦੋਂ ਫਿਰ ਉੱਥੇ ਇੰਨੀ ਮੇਰੇ ਸਰੀਰ ਨੂੰ ਖਿੱਚ ਪਈ ਵੀ ਜਦੋਂ ਭਾਰ ਹੀ 1.5 ਕੁਇੰਟਲ ਬਣ ਗਿਆ, ਤੇ ਮੇਰੇ ਆਪਣੀ ਛਾਤੀ ਦੇ ਵਿੱਚੋਂ ਇੱਥੋਂ ਜਿੱਦਾਂ ਪੈਪ ਪਾਣੀ ਦੇ ਬੁਲਬੁਲੇ ਇਸ ਤਰ੍ਹਾਂ ਇੱਥੋਂ ਖੂਨ ਵਗਣ ਡਿਆ ਪਿਆ ਆਪਣੀ ਛਾਤੀ ਦੇ ਵਿੱਚੋਂ ਹੀ, ਸਰੀਰ ਦੇ ਵਿੱਚੋਂ।
ਹੂੰ। ਤੁਹਾਡੇ ਸਰੀਰ 'ਚੋਂ?
ਹਾਂਜੀ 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 ਹਾਂਜੀ।
ਹੂੰ।
ਤੇ
ਤੁਹਾਨੂੰ ਖੜਿਆ ਕਿਉਂ ਸੀਗਾ ਘਰੋਂ?
ਘਰੋਂ ਚੁੱਕ ਕੇ ਬਸ ਮੈਂ ਤਾਂ ਇੱਥੇ ਆਪਣਾ ਘਰ ਦਾ ਕੰਮ ਕਰਨ ਡਿਆ, ਗੱਡੀਆਂ ਆਈਆਂ ਚੁੱਕ ਕੇ ਲੈ ਗਈਆਂ ਬਸ।
ਹੂੰ।
ਹਾਂਜੀ।
ਕੋਈ ਤੁਹਾਨੂੰ ਪਤਾ ਨਹੀਂ ਕਿ ਕਿਉਂ ਲੈ ਕੇ ਚੱਲੇ ਨੇ?
ਨਹੀਂ ਨਹੀਂ, ਕੋਈ ਪਤਾ ਨਹੀਂ। ਹਾਂਜੀ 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 ਹਾਂਜੀ।
ਅੱਛਾ।
ਤੇ
ਫਿਰ ਸਿੱਧਾ ਜਾ ਕੇ ਜਦੋਂ ਥਾਣੇ ਤੁਹਾਨੂੰ ਖੜਿਆ, ਤੁਹਾਡੇ ਨੂੰ ਕੋਈ ਪੁੱਛਗਿੱਛ ਕੀਤੀ, ਤੁਹਾਨੂੰ ਕੁਝ ਕਿਹਾ ਜਾਂ ਤੁਹਾਡੇ ਤੋਂ ਬਕਾਉਣ ਦੀ ਕੋਸ਼ਿਸ਼ ਕੀਤੀ ਕੁਝ?
ਹਾਂਜੀ ਹਾਂਜੀ, ਮੈਨੂੰ ਕਹਿੰਦਾ ਕਿ ਤੁਹਾਡੇ ਵੱਲ ਕੋਈ ਮੁੰਡੇ ਆਉਂਦੇ ਆ, ਕਿਸ ਤਰ੍ਹਾਂ ਕਿਹੜੇ ਹਥਿਆਰ ਹੁੰਦੇ ਆ ਉਹਨਾਂ ਕੋਲ, ਕਿਵੇਂ ਦੀ ਜਾਂਦੇ ਆ, ਕਿਵੇਂ ਦੀ ਲੰਘਦੇ ਆ, ਇੱਦਾਂ ਕੋਈ।
ਹੂੰ। ਹੂੰ। ਹੂੰ।
ਮੈਂ ਕਿਹਾ ਮੈਨੂੰ ਤਾਂ ਕੋਈ ਪਤਾ ਨਹੀਂ, ਜੇ ਲੰਘਦੇ ਆ ਤੇ ਉਹ ਸਾਰੇ ਨੂੰ ਪਤਾ ਉਦੋਂ ਵੀ ਖਾੜਕੂ ਸਿੰਘ ਹੈਗੇ ਸੀ ਤੇ ਚਲੋ ਲੰਘਦੇ ਸੀ, ਉਹਨਾਂ 'ਚ ਉਹਨਾਂ ਨੂੰ ਵੀ ਨਹੀਂ ਕੋਈ ਰੋਕ ਸਕਦਾ ਸੀ ਕਿਤੇ ਕੋਈ। ਹਾਂਜੀ।
ਹੂੰ।
ਤੇ ਇਹ ਬਹੁਤ ਧੱਕਾ ਕੀਤਾ ਮੇਰੇ ਨਾਲ ਉਹਨੇ।
ਇਹ ਥਾਣਾ ਵੈਰੋਵਾਲ ਬਣਾਇਆ ਹੁੰਦਾ ਸੀਗਾ ਉਦੋਂ, ਇੱਥੇ ਸੀਗਾ?
ਹਾਂਜੀ, ਥਾਣਾ ਲੱਗਾ ਇਹ ਥਾਣਾ ਵੈਰੋਵਾਲ ਹੀ, ਪਰ ਇਹ ਚੁੱਕ ਕੇ ਸਾਰਾ ਉੱਥੇ ਲੈ ਗਿਆ ਸੀ ਖਡੂਰ ਸਾਹਿਬ ਮੰਡੀ 'ਚ। ਇੱਥੇ ਪਿੰਡ ਦੇ ਵਿੱਚ ਥਾਣਾ ਸੀ, ਲੋਕਾਂ ਨੂੰ ਕਿਲਕਾਂ ਸੁਣਦੀਆਂ ਸੀ ਜਦੋਂ ਲੋਕਾਂ ਨੂੰ ਇੱਦਾਂ ਖਿੱਚ ਧੂ ਕਰਦਾ ਸੀ, ਜਦੋਂ ਜਿੱਦਾਂ ਮੇਰੇ ਨਾਲ ਕੀਤਾ ਵਾ।
ਅੱਛਾ। ਹੂੰ।
ਤੇ ਲਾਗੇ ਲਾਗੇ ਘਰ ਹੀ, ਫਿਰ ਲੋਕੇ ਲਿੱਲਾਂ ਲੋਕਾਂ ਨੂੰ ਕਿਲਕਾਂ, ਬੰਦੇ ਨੇ ਤੇ ਕਿਲਕਾਂ ਹੀ ਮਾਰਨੀਆਂ ਵਾ। ਹਾਂਜੀ ਹਾਂ।
ਹਾਂ, ਇਸ ਕਰਕੇ ਮੰਡੀ ਦੇ ਵਿੱਚ ਇਹਨੇ ਜਗ੍ਹਾ ਬਣਾਈ ਹੋਈ ਸੀਗੀ ਆਪਣੀ?
ਤੇ ਹਾਂਜੀ ਹਾਂਜੀ ਹਾਂਜੀ, ਬਹੁਤ ਤਗੜੀ ਜਗ੍ਹਾ, ਨਾ ਉਹ ਇਹੋ ਜਿਹੇ ਕਮਰੇ ਸੀ, ਨਾ ਉੱਥੇ ਦਿਨ ਦਾ ਪਤਾ ਲੱਗੇ ਨਾ ਰਾਤ ਦਾ ਪਤਾ ਲੱਗੇ।
ਅੱਛਾ।
ਹਾਂਜੀ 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 ਹਾਂਜੀ।
ਜਦੋਂ ਤੁਸੀਂ ਗਏ ਉੱਥੇ, ਤੁਹਾਨੂੰ ਲਿਜਾਇਆ ਗਿਆ ਉੱਥੇ, ਉੱਥੇ ਤੁਹਾਡੇ ਜਾਣ ਤੋਂ ਪਹਿਲਾਂ ਕੋਈ ਹੋਰ ਵੀ ਸੀਗਾ?
ਬੜੇ ਹੀ ਜੀ ਕਾਠ ਇੱਕ ਲੱਕੜ ਦੀ ਹੁੰਦੀ, ਉਹਦੇ ਵਿੱਚ ਇੱਕ ਲੱਤ ਦਿੰਦੇ ਆ।
ਹੂੰ। ਹੂੰ।
ਮੇਰੇ ਵਰਗੇ ਪਤਾ ਨਹੀਂ ਉੱਥੇ ਕਿੰਨੇ ਕੁ ਵਿੱਚ ਮੇਰੇ ਜਿੱਦਾਂ ਮਰਿਆਂ ਵਰਗੂ ਕਰ ਕਰਕੇ ਵਿੱਚ ਉੱਥੇ ਦਿੱਤੇ ਸੀ, ਉਹਦੇ ਵਿੱਚ ਸੁੱਟੇ ਸੀ, ਇੱਕ ਇੱਕ ਲੱਤ ਵਿੱਚ ਦਿੱਤੀ ਸੀ ਉਹਨਾਂ ਦੇ।
ਹੂੰ।
ਹਾਂਜੀ ਹਾਂਜੀ ਹਾਂਜੀ
ਜਿਵੇਂ ਤੁਸੀਂ ਦੱਸਦੇ ਹੋ ਕਿ ਤੁਹਾਨੂੰ ਛੱਤ ਦੇ ਨਾਲ ਇਹਨੇ ਲਾਤਾ, ਉਦੋਂ ਕੁਝ ਬਕਾਉਂਦੇ ਸੀਗੇ ਕਿ ਜਾਂ ਸਿਰਫ ਕੁੱਟਮਾਰ ਕਰਨ ਵਾਸਤੇ ਹੀ ਇਹ ਕੀਤਾ ਜਾਂਦਾ ਸੀਗਾ?
ਹਾਂਜੀ। ਨਹੀਂ ਜੀ, ਜ਼ਿਆਦਾ ਤੇ ਕੁੱਟਮਾਰ ਕਰਨ ਵਾਸਤੇ ਜਦੋਂ ਕੋਈ ਹੈ ਹੀ ਨਹੀਂ ਕੁਛ, ਬੰਦੇ ਨੇ ਜਾਂਦਿਆਂ ਦੱਸਤਾ ਵੀ ਮੇਰੇ ਵਿੱਚ ਹੈ ਹੀ ਕੁਛ ਨਹੀਂ ਗਾ।
ਹਾਂ।
ਮੈਂ ਤੇ ਬਿਲਕੁਲ ਵੀ ਕੋਈ ਇਹੋ ਜਿਹੀ ਕੋਈ ਗੱਲ ਹੈ ਨਹੀਂ।
ਹੂੰ।
ਤੇ ਪਰ ਇਹ ਤੇ ਬਹੁਤਾ ਜ਼ਿਆਦਾ ਇਹਨੂੰ ਬੁੱਚੜ ਕਹਿ ਲਓ, ਇਹਨੂੰ ਕਸਾਈ ਕਹਿ ਲਓ, ਇਹਨੂੰ ਮੈਂ ਨਾ ਵੀ ਇਹਨੂੰ ਜੋ ਮਰਜ਼ੀ ਕਹਿ ਲਓ, ਇਹ ਬੰਦੇ ਨੂੰ ਛੱਡਦਾ ਥੋੜ੍ਹਾ। ਫਿਰ ਮੇਰੇ ਸਾਹਮਣੇ ਅੱਜ ਭਾਵੇਂ ਕੋਈ ਕਹਿ ਦੇ ਕਿ ਇਹਨੂੰ ਸੂਬਾ ਸਰਹੰਦ ਕੀ ਕਰਨ ਨੂੰ ਕਹਿ ਦਿੰਦੇ ਆ, ਸਰਹੰਦ ਨਾਲ ਉੱਦਾਂ ਲਾ ਦਿੰਦੇ ਸੂਬੇ ਦਾ ਕਰਕੇ। ਸਰਹੰਦ ਤੇ ਖੁਦ ਇਹਨੇ ਮੈਨੂੰ ਆਪ ਕਿਹਾ ਵੀ ਬਚਨ ਸਿੰਘ ਦਿਆ ਮੁੰਡਿਆ, ਮੈਨੂੰ ਸੂਬਾ ਸਰਹੰਦ ਕਹਿੰਦੇ ਆ, ਮੈਂ ਤੈਨੂੰ ਛੱਡਣਾ ਨਹੀਂਗਾ।
ਅੱਛਾ, ਇਹ ਗੱਲ ਆਪ ਕਹਿੰਦਾ ਹੁੰਦਾ ਸੀ?
ਆਪ ਕਹੀ, ਆਪ ਕਹੀ। ਮੈਂ ਮਹਾਰਾਜ, ਗੁਰੂ ਮਹਾਰਾਜ ਨੂੰ ਅੱਜ ਹਾਜ਼ਰ ਨਾਜ਼ਰ ਸਮਝ ਕੇ ਕਹਿਣਾ।
ਅੱਛਾ।
ਆਪ ਇਹਨੇ ਇਹ ਗੱਲ ਕਹੀ ਆ ਵੀ ਮੈਂ ਛੱਡਣਾ ਨਹੀਂ ਤੈਨੂੰ।
ਅੱਛਾ।
ਹਾਂਜੀ, ਹਾਂਜੀ।
ਇਹ ਜਿਹੜੇ ਮੁੰਡਿਆਂ ਨੂੰ ਲੈ ਕੇ ਆਉਂਦਾ ਸੀ, ਸਾਰਿਆਂ ਨੂੰ ਇਹੀ ਗੱਲ ਕਹਿੰਦਾ ਸੀਗਾ ਇਹ?
ਇਹੋ ਕਹਿੰਦਾ ਸੀ ਜੀ। ਹਾਂਜੀ, ਹਾਂਜੀ, ਹਾਂਜੀ।
ਕਿੰਨੇ ਦਿਨ ਫਿਰ ਤੁਹਾਨੂੰ ਇਹਨਾਂ ਨੇ ਉੱਥੇ ਰੱਖਿਆ, ਕੀ ਕੁਝ ਕਰਦੇ ਰਹੇ ਤੁਹਾਡੇ ਨਾਲ ਇਹ?
ਫਿਰ ਜੀ ਉਹ ਜਦੋਂ ਉਹ ਚੀਜ਼ ਮੇਰੇ ਖੂਨ ਆਪ ਇਸ ਤਰ੍ਹਾਂ ਨਿਕਲਣ ਡਿਆ ਪਿਆ ਵਾ, ਫਿਰ ਮੈਨੂੰ ਥੱਲੇ ਲਾਹ ਕੇ ਇਹਨਾਂ ਨੇ ਕਾਟ 'ਚ ਲੱਤ ਦੇ ਕੇ ਫਿਰ ਘੜੀ 2-4 ਘੰਟੇ ਮੈਨੂੰ ਉੱਥੇ ਲੰਮਾ ਪੈਣ ਦਿੱਤਾ।
ਹੂੰ। ਹੂੰ।
ਫਿਰ ਆਏ ਤਿੰਨ ਚਾਰ ਮੁਲਾਜ਼ਮ, ਫਿਰ ਮੇਰੇ ਇੱਥੇ ਬਾਹਾਂ ਦੋਵਾਂ ਮੋਢਿਆਂ ਤੋਂ ਫੜ ਕੇ ਹੌਲੀ ਹੌਲੀ ਮੈਨੂੰ ਉੱਥੇ ਲੈ ਕੇ ਤੋਰ ਕੇ ਇਹਦੇ ਦਫ਼ਤਰ ਦੇ ਵਿੱਚ।
ਹੂੰ। ਅੱਛਾ।
ਦਫ਼ਤਰ ਦੇ ਵਿੱਚ ਖੜ੍ਹ ਕੇ ਤੇ ਇਹ ਬੈਠਾ ਸੀ ਕੁਰਸੀ ਦੇ ਉੱਤੇ, ਉਹਨਾਂ ਨੇ ਮਹਿੰਦਰ ਸਿੰਘ ਹੌਲਦਾਰ ਸੀ,
ਹੂੰ।
ਰਤਨ ਸਿੰਘ ਸੀ ਰਾਮ ਦਵਾਲੀ ਦਾ ਮੁੰਡਾ, ਹੋਰ ASI ਸੀ ਜਗੀਰ ਸਿੰਘ ਸੀ, ਸੁਖਵੰਤ ਸਿੰਘ ਸੀ।
ਅੱਛਾ। ਹੂੰ। ਹੂੰ।
ਇਹਨਾਂ ਨੇ ਮੈਨੂੰ ਜਾ ਕੇ ਫਿਰ ਸਾਰੇ ਕੱਪੜੇ ਮੇਰੇ ਫੇਰ ਲਾਹ ਤੇ ਉੱਥੇ ਉਹਦੇ ਸੂਬੇ ਦੇ ਦਫ਼ਤਰ ਦੇ ਵਿੱਚ।
ਅੱਛਾ। ਹੂੰ।
ਫਿਰ ਇਹਨਾਂ ਨੇ ਮੈਨੂੰ ਭੋਏ ਬਹਾਲ ਕੇ ਤੇ ਮੇਰੀਆਂ ਸਿੱਧੀਆਂ ਲੱਤਾਂ ਕਰਾਤੀਆਂ।
ਹੂੰ।
ਮੇਰੇ ਇੱਥੇ ਇਹਨਾਂ ਨੇ ਪਰਨਾ ਪਾਇਆ, ਪਰਨਾ ਪਾ ਕੇ ਤੇ ਉਹ ਜਿਹੜਾ ਮਹਿੰਦਰ ਸਿੰਘ ਹੌਲਦਾਰ ਸੀ, ਉਹਨੇ ਪਿੱਛੇ ਪੈਰ ਅੜਾ ਕੇ ਪਰਨੇ ਦੇ ਵਿੱਚ ਭਾਰ ਪਾ ਕੇ ਤੇ ਮੇਰੇ ਮੋਢਿਆਂ ਦੇ ਉੱਤੇ ਪੂਰਾ ਭਾਰ ਪਾ ਕੇ ਰੱਖਿਆ।
ਹੂੰ। ਹੂੰ। ਅੱਛਾ।
ਦੋ ਜਣਿਆਂ ਨੇ ਮੈਨੂੰ ਇੱਦਾਂ ਬਾਹਾਂ ਤੋਂ ਫੜਿਆ ਘੁੱਟ ਕੇ, ਦੋ ਜਣਿਆਂ ਨੇ ਲੱਤਾਂ ਤੋਂ ਫੜ ਕੇ ਤੇ ਲੱਤਾਂ ਨੂੰ ਜਿੱਦਾਂ ਘੜੀ ਦੀ ਸੂਈ ਤੁਰਦੀ ਆ ਨਾ, ਐਂ ਕਰਕੇ ਐਂ ਹੌਲੀ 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 ਕਰਕੇ ਫਿਰ ਜਦੋਂ ਮੇਰੀਆਂ ਲੱਤਾਂ ਇਸ ਤਰ੍ਹਾਂ ਇਸ ਤਰ੍ਹਾਂ ਇੱਧਰ ਲੈ ਗਏ ਸਿੱਧੀਆਂ ਹੀ, ਤੇ ਉਦੋਂ ਜਾਂ ਮਹਾਰਾਜ ਨੂੰ ਪਤਾ ਜਾਂ ਮੈਨੂੰ ਪਤਾ ਵੀ ਉਦੋਂ ਇੱਕ ਤਰ੍ਹਾਂ ਐਂ ਮੰਡੀ ਪੂਰੀ ਖਡੂਰ ਸਾਹਿਬ ਵਾਲੀ ਇੱਦਾਂ ਜਿੱਦਾਂ ਐਂ ਕਰਾਂ ਬਿਲਡਿੰਗਾਂ ਕੰਬ ਜਾਂਦੀਆਂ, ਇੱਦਾਂ ਹੋਇਆ।
ਹੂੰ। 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 ਹੂੰ।
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਦਿਨ ਰੱਖਿਆ ਤੁਹਾਨੂੰ ਇਹਨਾਂ ਨੇ?
ਮੈਨੂੰ ਰੱਖਿਆ 10 ਕੁ ਦਿਨ ਇਹਨੇ।
ਅੱਛਾ, 10 ਦਿਨ ਤੁਹਾਡੇ ਨਾਲ ਇਹ ਕੁਝ ਕਰਦੇ ਰਹੇ ਨੇ?
ਹਾਂਜੀ, ਹਾਂਜੀ। ਨਹੀਂ ਨਹੀਂ, ਫਿਰ ਤੇ ਮੈਂ ਮਰਿਆ ਵਾਂਗੂ ਹੋਇਆ ਹਾਂ, ਫਿਰ ਕੀ ਕਰਨਾ ਸੀ ਬਸ।
ਹਾਂ।
ਹਾਂਜੀ, ਹਾਂਜੀ।
ਹੂੰ।
ਫਿਰ ਤੇ 2 ਕੁ ਦਿਨ ਹੀ ਕੀਤਾ ਜ਼ਿਆਦਾ।
ਅੱਛਾ।
ਹਾਂਜੀ, ਹਾਂਜੀ। ਜਦੋਂ ਪਤਾ ਵੀ ਖਤਮ ਆ ਬੰਦਾ, ਫਿਰ ਜਦੋਂ ਜਿਹਨੂੰ ਵੀ ਫੜ ਕੇ ਲਿਆਉਂਦੇ ਰਹੇ ਆ ਤੇ ਅਸੀਂ ਤੇ ਅੱਗੇ ਮਰੇ ਪਏ ਹਾਂ, ਇੱਕ ਇੱਕ ਲੱਤ ਸਾਡੀ ਦਿੱਤੀ ਸੀ ਪੰਜਾਂ ਛੇਆਂ ਜਣੇ ਦੀ ਵਿੱਚ, ਤੇ ਸਾਡੇ ਫਿਰ ਮੂੰਹ ਦੇ ਉੱਤੇ ਲੀੜਾ ਪਾ ਦਿੰਦੇ ਸੀ ਜਦੋਂ ਉਸ ਕਮਰੇ ਦੇ ਵਿੱਚ ਦੂਜਿਆਂ ਨਾਲ ਲਿਆ ਕੇ ਕਰਦੇ ਸੀ।
ਹੂੰ।
ਹਾਂਜੀ, ਹਾਂਜੀ, ਹਾਂ, ਹਾਂਜੀ, ਹਾਂਜੀ।
ਅੱਛਾ, ਕੀ ਇਹ ਦੇਖਣ ਨਾ। ਹੂੰ।
ਇੱਕ 70-75 ਸਾਲ ਦੀ ਮਾਤਾ ਸੀ ਬਜ਼ੁਰਗ, ਤੇ ਹਿਸਾਬ ਲਾ ਲਓ ਵੀ ਉਹਨੂੰ ਇਹਨੇ ਸਾਡੇ ਵਾਂਗੂ ਉਹਦੇ ਕੱਪੜੇ ਲਾਹ ਕੇ ਤੇ ਉਹਨੂੰ ਵਾਲਾਂ ਤੋਂ ਫੜ ਕੇ ਧੂਈ ਫਿਰਦਾ ਸੀ, ਛਡਾਵੇ ਉਹਨੂੰ ਕੌਣ?
ਹੂੰ। ਮਾ ਮਾਤਾ ਦੇ ਵੀ ਕੱਪੜੇ ਲੁਹਾਤੇ ਸਾਰੇ?
ਮਾਤਾ ਨੂੰ, ਮਾਤਾ ਨੂੰ, ਮਾਤਾ ਦੇ ਵੀ। ਹਾਂਜੀ, ਹਾਂਜੀ।
ਅੱਛਾ।
ਉਹਨੂੰ ਇਹ ਗੱਲ ਕਹਿੰਦਾ ਸੀ ਕਿ ਦੱਸ ਤੇਰਾ ਮੁੰਡਾ ਕਦੋਂ ਘਰ ਆਉਂਦਾ, ਕਿੱਥੇ ਆ, ਤੈਨੂੰ ਮਿਲਣ ਨੂੰ ਆਉਂਦਾ।
ਹੂੰ। ਹੂੰ।
ਉਹ ਕਹਿੰਦੀ ਸੀ ਵੀ ਉਹ ਕਦੀ ਆਇਆ ਹੀ ਨਹੀਂਗਾ।
ਹਾਂ।
ਹਾਂਜੀ, ਇਹਨੇ ਕੋਹ ਕੋਹ ਕੇ ਉਹ ਬਜ਼ੁਰਗ ਜਿਹੜੀ ਮਾਤਾ ਸੀ ਉਹਨੂੰ ਮਾਰਿਆ ਇਹਨੇ।
ਅੱਛਾ। ਜਿਵੇਂ ਇਹ ਮਾਤਾ ਦੇ ਨਾਲ ਰਵੱਈਆ ਕੀਤਾ, ਉਦੋਂ ਉੱਥੇ ਲੇਡੀ ਪੁਲਿਸ ਵੀ ਹੁੰਦੀ ਸੀ ਕਿ ਨਹੀਂ?
ਹਾਂਜੀ, ਕੋਈ ਨਹੀਂ, ਕੋਈ ਨਹੀਂ, ਕੋਈ ਲੇਡੀਜ਼ ਪੁਲਿਸ ਨਹੀਂ, ਕੋਈ ਨਹੀਂ।
ਅੱਛਾ।
ਹਾਂਜੀ ਹਾਂਜੀ, ਕੋਈ ਨਹੀਂ। ਹਾਂਜੀ,
ਇਸ ਤੋਂ ਪਹਿਲਾਂ ਤੁਸੀਂ ਸੂਬਾ ਸਿੰਘ ਦਾ ਨਾਂ ਸੁਣਿਆ ਸੀਗਾ ਕਿ ਇਹ ਕੁਝ ਕਰ ਰਿਹਾ ਇਹ?
ਸੁਣਿਆ ਹੈਗਾ ਸੀ ਜੀ ਇਹ ਤੇ ਜਿਹੜੇ ਰਸਤੇ ਥਾਣੀ ਇੱਥੇ ਖਡੂਰ ਸਾਹਿਬ ਇਹਦੀਆਂ ਗੱਡੀਆਂ ਲੰਘਦੀਆਂ ਸੀ ਨਾ, ਤੇ ਲੋਕੀ ਤੇ ਰਾਹ ਛੱਡ ਜਾਂਦੇ ਸੀ ਵੀ ਸੂਬਾ ਆ ਗਿਆ।
ਹਾਂ। ਹੂੰ। ਅੱਛਾ।
ਹਾਂਜੀ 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 ਹਾਂਜੀ, ਇਹ ਨਹੀਂ ਦਹਿਸ਼ਤ ਸੀ ਇਹਦੀ।
ਇੰਨੀ ਜ਼ਿਆਦਾ ਇਹਦੀ ਦਹਿਸ਼ਤ ਬਣੀ ਸੀ। ਇਹ ਉਦੋਂ ਕਿਹੜੇ ਰੈਂਕ ਤੇ ਸੀਗਾ, SHO ਸੀਗਾ?
ਇੰਸਪੈਕਟਰ ਸੀ।
ਅੱਛਾ।
ਹਾਂਜੀ ਹਾਂਜੀ ਹਾਂਜੀ
ਇਹ ਤਾਂ ਮੈਨੂੰ ਲੱਗਦਾ ਕਿ ਬਹੁਤ ਸਾਰੇ ਮੁੰਡੇ ਹੋਣਗੇ ਤੁਹਾਡੀ ਫਿਰ ਜਾਣ ਪਛਾਣ ਦੇ ਵਿੱਚ ਵੀ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਦਾ ਰਿਹਾ ਫਿਰ?
ਹਾਂਜੀ ਹਾਂਜੀ। ਇੱਕ ਮੁੰਡਾ ਸਾਹਮਣੇ ਮੇਰੇ ਇਹਨਾਂ ਨੇ ਬਾਥਰੂਮ ਹੀ ਉੱਥੇ ਕਾਠ ਦੇ ਵਿੱਚ ਉਹਦੀ ਲੱਤ ਅੱਡ ਦਿੱਤੀ ਸੀ, ਉਹ ਪਾਠ ਕਰੀ ਜਾਣ ਡਿਆ ਸੀ।
ਹੂੰ। ਹੂੰ।
ਤਕਰੀਬਨ 20-25 ਸਾਲ ਦਾ, 25 ਸਾਲਾਂ ਦਾ ਮੁੰਡਾ ਹੋਊਗਾ, ਤੇ ਦਾੜਾ ਉਹਦਾ ਬਹੁਤ ਤਗੜਾ ਹੀ ਰੱਖਿਆ ਸੀ ਉਹਨੇ ਦਾੜਾ, ਗੁਰਸਿੱਖ ਹੀ, ਪਾਠ ਕਰੀ ਜਾਂਦਾ ਸੀ।
ਹੂੰ। ਅੱਛਾ।
ਇਹ ਸੂਬਾ ਆਇਆ, ਕਹਿੰਦਾ ਕਿ ਕਰ ਲਾ, 2-3 ਦਿਨ ਹੋ ਗਏ ਬੜਾ ਪਾਠ ਕੀਤਾ ਤੂੰ, ਕਰ ਲਾ ਤੇਰੇ ਕੋਲ ਜਿੰਨਾ ਪਾਠ ਹੁੰਦਾ।
ਹੂੰ। ਹੂੰ।
ਤੇ ਉਹ ਨਹੀਂ ਬੋਲਿਆ, ਉਹ ਪਾਠ ਕਰੀ ਗਿਆ।
ਹੂੰ।
ਬਾਅਦ 'ਚ ਉਹਨੂੰ 2 ਕੁ ਘੰਟਿਆਂ ਬਾਅਦ ਉਹਨੂੰ ਵਾਲਾਂ ਤੋਂ ਫੜ ਕੇ ਖਿੱਚ ਕੇ ਖੜਿਆ ਇਹਨਾਂ ਨੇ ਉਹਨੂੰ, ਜਿੱਦਾਂ ਕਸਾਈ ਕਰਦੇ ਇਦਾਂ ਖੜਿਆ, ਪਤਾ ਨਹੀਂ ਖੜ ਕੇ ਕਿੱਥੇ ਉਹਨੂੰ, ਬਸ ਮੁੜ ਕੇ ਲੈ ਕੇ ਨਹੀਂ ਉਹਨੂੰ ਆਏ। ਹਾਂਜੀ ਹਾਂਜੀ ਹਾਂ, ਉਹਨੂੰ ਲੈ ਗਏ ਉੱਥੋਂ, ਧੂਹ ਕੇ ਲੈ ਗਏ।
ਅੱਛਾ, ਉਹਨੂੰ ਲੈ ਗਏ ਉੱਥੋਂ।
ਜਦੋਂ ਕਹਿੰਦਾ ਸੀ ਕਿ ਕਰ ਲਾ 2 ਘੰਟੇ ਪਾਠ ਜਿੰਨਾ ਹੁੰਦਾ ਤੇਰੇ ਕੋਲ ਕਰ ਲਾ, ਬੜਾ ਪਾਠ ਕੀਤਾ ਤੂੰ, 3-4 ਦਿਨ ਹੋ ਗਏ ਆ।
ਹਾਂ। ਹੂੰ।
ਤੇ ਬਾਅਦ ਚ ਨਹੀਂ ਫਿਰ ਉਹ ਅੱਜ ਸ਼ਾਇਦ ਮੈਂ ਕਈ ਵਾਰਾਂ ਕਹਿੰਦਾ ਕਿ ਅੱਜ ਤੱਕ ਵੀ ਉਹਦਾ ਪਰਿਵਾਰ, ਉਹਦਾ ਮਾਂ ਪਿਓ, ਉਹਦੇ ਭੈਣ ਭਰਾ ਉਡੀਕਦੇ ਹੋਣਗੇ ਕਿ ਸਾਡਾ ਪੁੱਤ ਜਿਹੜਾ ਕਿ ਕਿਹੜੇ ਥਾਣੇ 'ਚ ਆ, ਕਿਹੜੀ ਜੇਲ੍ਹ 'ਚ ਆ, ਤੇ ਮੁੜਨਾ ਕਿੱਥੋਂ ਆਓ।
ਹੂੰ। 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 ਹੂੰ।
ਹਾਂਜੀ ਹਾਂਜੀ, ਮੁਕਾਬਲਾ ਬਣਾਉਣ ਦਾ।
ਇਹ ਮੁਕਾਬਲਾ ਬਣਾ ਦਿੰਦਾ ਸੀ ਜਾ ਕੇ।
ਹਾਂਜੀ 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 ਹਾਂਜੀ।
ਫਿਰ?
ਇਹਨੂੰ ਪੁੱਛਦਾ ਹੀ ਕੋਈ ਨਹੀਂ ਸੀ, ਇਹ ਬੰਦੇ ਨੂੰ ਮਾਰਨ ਲੱਗਿਆ ਤੇ ਵੇਂਹਦਾ ਹੀ ਨਹੀਂ ਸੀ ਕੁਛ, ਤੇ ਇੰਨੇ ਤਸੀਹੇ ਦਿੰਦਾ ਸੀ।
ਹਾਂ। ਹੂੰ।
ਹਾਂਜੀ ਹਾਂਜੀ।
ਤੁਸੀਂ ਫਿਰ ਕਿਵੇਂ ਉੱਥੋਂ ਛੁੱਟੇ?
ਮੈਂ ਜੀ, ਮੇਰਾ ਵੀ ਕੋਈ ਇਸ ਤਰ੍ਹਾਂ ਢੋ ਮੇਲਾ ਗੁਰੂ ਮਹਾਰਾਜ ਨੇ ਬਣਾਤਾ।
ਹੂੰ। ਹੂੰ।
ਸਾਡਾ ਰਿਸ਼ਤੇਦਾਰ ਹੀ ਇੱਕ ਪੁਲਿਸ ਦੇ ਵਿੱਚ।
ਅੱਛਾ।
ਫਿਰ ਉਹ ਜਦੋਂ ਬਿਲਕੁਲ ਹੀ ਸਾਡੇ ਪਿੰਡ ਦੇ ਬੰਦੇ ਮੇਰੇ ਮਗਰ ਜਾਂਦੇ ਸੀ, ਤੇ ਪਿੰਡ ਦੇ ਬੰਦਿਆਂ ਨੂੰ ਵੀ ਇਹ ਆਂਦਾ, ਉਹ ਵੀ ਡਰਦੇ ਸੀ ਵਿਚਾਰੇ ਵੀ ਇਹ ਸਾਨੂੰ ਵੀ ਨਾ ਕਿਤੇ ਢਾਹ ਲੇ। ਮਗਰ ਗਏ ਬੰਦਿਆਂ ਨੂੰ ਵੀ ਢਾਹ ਲੈਂਦਾ ਸੀ ਉੱਥੇ।
ਅੱਛਾ।
ਬੰਦੇ ਦੇ ਮਗਰ ਜਿਹੜੇ ਬੰਦੇ ਜਾਂਦੇ ਸੀ ਉਹਨਾਂ ਨੂੰ ਵੀ ਢਾਹ ਲੈਂਦਾ ਸੀ ਫੜ ਕੇ।
ਅੱਛਾ।
ਹਾਂਜੀ ਹਾਂਜੀ।
ਹੂੰ।
ਤੇ ਉਹ ਫਿਰ ਰਿਸ਼ਤੇਦਾਰ ਨੇ ਸਾਡੇ ਨੇ ਬਾਹਰ ਦੀ ਬਾਹਰ ਵਿਚਾਰੇ ਨੇ ਗਾਂਹ ਦੀ ਗਾਂਹ ਕਿਤੇ ਜਾ ਕੇ ਗੱਲਬਾਤ ਕਿਸੇ ਅਫਸਰ ਨਾਲ ਕਰਕੇ, ਤੇ ਉਹ ਫਿਰ ਇਹਨਾਂ ਨੇ ਕਿਹਾ ਵੀ ਮੈਂ ਇਹਨੂੰ ਮਾਰ ਜ਼ਿਆਦਾ ਬੈਠਾ ਇਹਦਾ ਤੇ ਉਹਦੀ ਹਾਲਤ ਬਹੁਤ ਖਰਾਬ ਆ।
ਹੂੰ। ਹੂੰ। ਹਾਂ।
ਤੇ ਸਾਡੇ ਪਰਿਵਾਰ ਨੇ ਕਿਹਾ ਕਿ ਜਿੱਦਾਂ ਦਾ ਵੀ ਹੈਗਾ ਦੇ ਦਿਓ, ਜਿੱਦਾਂ ਦਾ ਵੀ ਹੈਗਾ ਤੁਸੀਂ ਸਾਨੂੰ ਦੇ ਦਿਓ, ਜੇ ਬਚਣਾ ਹੋਇਆ ਤੇ ਕੋਈ ਨਹੀਂ ਬਚ ਜਾਊਗਾ।
ਅੱਛਾ। ਹਾਂ। ਹੂੰ।
ਫਿਰ ਜਦੋਂ ਮੈਨੂੰ ਲੈ ਕੇ ਆਏ ਆ, ਮੈਨੂੰ ਤੇ ਕੋਈ ਸਾਲ ਤੇ ਮੈਂ ਇਸ ਤਰ੍ਹਾਂ ਮੰਜੇ 'ਤੇ ਰਿਹਾ, ਮੇਰੇ ਕੋਲ ਆਂਗ ਨਹੀਂ ਸੀ ਪੁੱਟੀ ਜਾਂਦੀ।
1 ਸਾਲ ਤੱਕ?
ਹਾਂਜੀ ਹਾਂਜੀ। ਕੋਈ ਟੱਟੀ ਪਿਸ਼ਾਬ ਵੀ ਘਰ ਦੇ ਹੀ ਕਰਾਉਂਦੇ ਰਹੇ ਆ ਫੜ ਕੇ ਹੀ।
ਹਾਂ। ਹੂੰ।
ਹਾਂਜੀ ਹਾਂਜੀ, ਮੰਜੇ 'ਤੇ ਹੀ। ਤੇ ਨਿਗਾਹ 'ਚ ਵੀ ਉਦੋਂ ਥੋੜ੍ਹਾ ਫਰਕ ਪੈ ਗਿਆ।
ਅੱਛਾ।
ਹਾਂਜੀ, ਹੁਣ ਵੀ ਮੈਂ ਸਵੇਰੇ ਜਦੋਂ ਸੌਂ ਕੇ ਉੱਠਦਾ ਸਵਖਤੇ ਤੇ ਜਿਹੜੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਆ ਉਹ ਮੇਰੇ ਉੱਤੇ ਅਸਰ ਹੁੰਦਾ ਜਾਣ ਡਿਆ ਇਸ ਚੀਜ਼ ਦਾ।
ਹੂੰ।
ਹਾਂਜੀ ਹਾਂਜੀ ਹਾਂਜੀ।
ਅੱਛਾ। ਜਿਵੇਂ ਫਿਰ ਸੂਬਾ ਸਿੰਘ ਜੇਲ੍ਹ ਦੇ ਵਿੱਚ ਚਲਾ ਗਿਆ, ਉਸ ਤੋਂ ਬਾਅਦ ਜਦੋਂ ਤੁਹਾਨੂੰ ਹੁਣ ਪਤਾ ਲੱਗਾ ਕਿ ਸੂਬਾ ਸਿੰਘ ਤੇ ਹਮਲਾ ਹੋ ਗਿਆ ਔਰ ਸੂਬਾ ਸਿੰਘ ਦੀ ਮੌਤ ਹੋ ਗਈ ਹੈ, ਉਦੋਂ ਫਿਰ ਕੀ ਆਇਆ ਤੁਹਾਡੇ ਮਨ 'ਚ?
ਹਾਂਜੀ। ਹਾਂਜੀ।
ਖੁਸ਼ੀ ਮਿਲੀ ਤੁਹਾਨੂੰ?
ਮੈਂ ਨਾ ਬੜੀ ਖੁਸ਼ੀ ਕਿ ਇਹ ਤੇ 30 ਸਾਲਾਂ ਦੀਆਂ ਅਰਦਾਸ ਜਿਹੜੀ ਸੀ ਨਾ ਮਹਾਰਾਜ ਬਾਬਾ ਦੀਪ ਸਿੰਘ ਨੇ ਜਿਹੜੀ 30 ਸਾਲ ਦੀ ਅਰਦਾਸ ਇਹ ਕਰਦੇ ਹਨਾ ਅਸੀਂ ਵੀ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਵੀ ਸਵੇਰੇ ਉੱਠਣਾ ਵਾ ਤੇ ਜਦੋਂ ਨਹੀਂ ਤੁਰਿਆ ਜਾਣਾ ਤੇ ਚੇਤੇ ਸੂਬੇ ਦਾ ਚੇਤਾ ਆਉਣਾ ਵੀ ਮੇਰੇ ਨਾਲ ਉਹਨੇ ਆਹ ਕੰਮ ਕੀਤਾ ਸੀ, ਤੇ ਅਰਦਾਸ ਹੀ ਕਰੀਦੀ ਸੀ ਮਹਾਰਾਜ ਗਾੜੀ ਵੀ ਮਹਾਰਾਜ ਇਹਨੂੰ ਦੂਜਾ ਇਹਦਾ ਕਿਤੇ ਇਹੋ ਜਿਹਾ ਇਹਦੇ ਨਾਲ ਹੋਵੇ ਜਿੱਦਾਂ ਇਹਨੇ ਸਾਡੇ ਨਾਲ ਕੀਤਾ।
ਹੂੰ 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 ਹੂੰ
ਤੇ ਹਾਲੀ ਵੀ ਉਹ ਜਿਹੜੀ ਉਹਨੂੰ ਮੌਤ ਆਈ ਆ, ਉਹਨੂੰ ਬਹੁਤ ਮੌਤ ਜਿਹੜੀ ਆ ਸੁੱਖ ਦੀ ਆ ਗਈ ਆ।
ਹੂੰ
ਮੌਤ ਉਹਨੂੰ ਇਹ ਚਾਹੀਦੀ ਸੀ ਕਿ ਇਹਨੂੰ ਕਿਤੇ ਵੱਢਿਆ ਟੁੱਕਿਆ ਹੁੰਦਾ, ਇਹਨੂੰ ਕੀੜੇ ਪੈਂਦੇ, ਸਹਿਜੇ ਸਹਿਜੇ ਇਹਨੂੰ ਕੀੜੇ ਖਾਂਦੇ ਤੇ ਇਹਦੀ ਹੌਲੀ ਹੌਲੀ ਤੜਫ ਤੜਫ ਕੇ ਮੌਤ ਹੁੰਦੀ ਜਿੱਦਾਂ ਇਹਨੇ ਸਾਨੂੰ ਤੜਫਾਇਆ।
ਹੂੰ ਹੂੰ ਹੂੰ।
ਹਾਂਜੀ
ਜਿਵੇਂ ਫਿਰ ਤੁਸੀਂ ਉੱਥੋਂ ਛੁੱਟ ਕੇ ਆਏ, ਬਹੁਤ ਜਗ੍ਹਾ 'ਤੇ ਲਾਗੇ ਜਾ ਕੇ ਪਤਾ ਲੱਗ ਜਾਂਦਾ ਕਿ ਫਲਾਣਾ ਮੁੰਡਾ ਚੁੱਕਿਆ ਸੀਗਾ, ਤਾਂ ਉਹ ਹੁਣ ਆ ਗਿਆ, ਤਾਂ ਬੜੇ ਸਾਰੇ ਲੋਕ ਪੁੱਛਗਿੱਛ ਕਰਨ ਵੀ ਆ ਜਾਂਦੇ ਕਿ ਸਾਡਾ ਵੀ ਮੁੰਡਾ ਚੁੱਕਿਆ ਸੀਗਾ।
ਹਾਂਜੀ। ਚੁੱਕਿਆ, ਹਾਂਜੀ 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 ਹਾਂਜੀ
ਐਵੇਂ ਲੋਕ ਆਉਂਦੇ ਸੀਗੇ ਤੁਹਾਡੇ ਕੋਲ ਸੰਪਰਕ ਕਰਨ ਲਈ?
ਹਾਂਜੀ। ਕਈਆਂ ਨੇ ਪੁੱਛਿਆ ਸੀ ਕਿ ਚਲੋ ਜਿੰਨਾ ਕੁ ਇੱਕ ਹੁਣ ਇੱਥੇ ਕਪੂਰਥਲੇ ਇਹ ਲਾਗੇ ਬੰਨੇ ਦਾ, ਖਡੂਰ ਸਾਹਿਬ ਦੇ ਲਾਗੇ ਬੰਨੇ ਦਾ, ਵੈਰੋਵਾਲ ਦਾ, ਕਿੱਥੋਂ ਦਾ ਸੀ ਫੌਜੀ, ਉਹ ਕਪੂਰਥਲੇ ਉਹ ਜਿੱਥੇ ਆ ਡੱਬੇ ਬਣਦੇ ਟ੍ਰੇਨ ਦੇ, ਉੱਥੇ ਡਿਊਟੀ ਕਰਦਾ ਸੀ।
ਹੂੰ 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 ਹੂੰ। ਹਾਂ, Rail coach factory.
ਹਾਂਜੀ ਹਾਂਜੀ।
ਹਾਂ
ਉੱਥੋਂ ਉਹਨੂੰ ਚੁੱਕ ਕੇ ਲਿਆਏ ਤੇ ਮੇਰੇ ਲਾਗੇ ਰਾਤ ਜਦੋਂ ਲਿਆ ਕੇ ਮੇਰੇ ਮੂੰਹ 'ਤੇ ਲੀੜਾ ਪਾ ਕੇ ਜਦੋਂ ਮੇਰੇ ਵਾਲਾ ਹਾਲਤ ਉਹਦੀ ਫੌਜੀ ਦੀ ਕੀਤੀ ਆ, ਉਹ ਵੀ ਇੱਕ ਤਰ੍ਹਾਂ ਕੰਧਾਂ ਕੰਬ ਗਈਆਂ ਇੱਕ ਤਰ੍ਹਾਂ ਥਾਣੇ ਦੀਆਂ।
ਹਾਂ। ਹੂੰ।
ਹਾਂਜੀ, ਜੋ ਉਹਦਾ ਹਾਲਾਤ ਕੀਤਾ ਹੈ ਉਹਦੇ ਵਿੱਚ ਵੀ ਕੁਛ ਨਹੀਂ ਵਿਚਾਰੇ ਦੇ, ਉਹ ਵੀ ਹੱਥ ਹੀ ਜੋੜਦਾ ਰਿਹਾ ਮੇਰੇ ਵਾਂਗੂ।
ਅੱਛਾ। ਹਾਂ। ਹੂੰ
ਤੇ ਉਹ ਵਿਚਾਰਾ ਮੈਨੂੰ ਕਵੇ ਮੁੜ ਕੇ ਵੀ ਮੇਰੇ ਮੂੰਹ 'ਚ ਪਾਣੀ ਪਾ, ਤੇ ਮੈਂ ਤੇ ਅੱਗੇ ਹੀ ਮੈਨੂੰ ਤੇ ਮਾਰ ਕੇ ਸੁੱਟਿਆ ਸੀ, ਮੈਂ ਕੀ ਪਾਣੀ ਪਾਉਣਾ ਸੀ ਉਹਦੇ ਮੂੰਹ 'ਚ।
ਹੂੰ ਹੂੰ।
ਹਾਂਜੀ ਹਾਂਜੀ।
ਇਹ ਜਿਵੇਂ ਹਾਲਤ ਕਰਦਾ ਸੀਗਾ ਤਾਂ ਮੈਨੂੰ ਲੱਗਦਾ ਕਿ ਕਿੰਨਾ ਕੁ ਨਿਰਦਈ ਬੰਦਾ ਹੋਊਗਾ। ਵੈਸੇ ਇਹ ਹਾਲਤ ਵੇਖ ਕੇ ਤਾਂ ਕਹਿੰਦੇ ਕਿ ਚੰਗਿਆਂ ਚੰਗਿਆਂ ਨੂੰ ਵੀ ਤਰਸ ਆ ਜਾਂਦਾ, ਬੱਸ ਕਰ ਜਾਂਦੇ ਨੇ। ਜਿਵੇਂ ਦੀ ਤੁਸੀਂ ਇਹ ਕਹਾਣੀ ਦੱਸ ਰਹੇ ਹੋ, ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਨਿਰਦਈ ਬੰਦਾ ਹੋਊਗਾ ਇਹਦਾ।
ਵੇਖੋ ਜੀ, ਇਹਦੇ ਤੇ ਰਹਿਮ ਹੀ ਨਹੀਂ ਸੀ ਭੋਰਾ ਵੀ ਤੇ ਨਹੀਂ ਤੇ ਵੇਖ ਕੇ ਆ ਜਾਂਦਾ ਵਾ ਵੀ ਇੰਨਾ ਬੰਦੇ ਦੇ ਉੱਤੇ ਇੰਨਾ ਇਹਨੂੰ ਕੁੱਟਮਾਰ ਕੀਤੀ ਆ, ਇੰਨਾ ਇਹਦੇ ਸਰੀਰ ਦੇ ਵਿੱਚੋਂ ਆਪੇ ਖੂਨ ਸਿੰਮਣ ਡਿਆ ਪਿਆ, ਤੇ ਅਸੀਂ ਜਿਹੜਾ ਵਾ ਇਹ ਬਿਲਕੁਲ ਸੱਚਾ ਵਾ, ਇਹਨੂੰ ਇੱਦਾਂ ਨਾ ਕਰੀਏ।
ਹਾਂ। ਹੂੰ। ਹਾਂ।
ਪਰ ਨਹੀਂ, ਉਹ ਨਹੀਂ, ਉਹਦੇ ਭੋਰਾ ਜਿੰਨਾ ਨਹੀਂ ਕੋਈ ਉਹਦੇ ਇਹੋ ਜਿਹੀ ਕੋਈ ਗੱਲ ਹੈਗੀ।
ਹੂੰ ਹੂੰ।
ਹਾਂਜੀ
ਸੂਬਾ ਸਿੰਘ ਨੂੰ ਲੈ ਕੇ ਪੰਜਾਬ ਪੁਲਿਸ ਦੇ ਜਿਹੜੇ ਬਾਕੀ ਮੁਲਾਜ਼ਮ ਸੀਗੇ ਉੱਥੇ ਅੰਦਰ ਹੁੰਦੇ, ਉਹਨਾਂ ਦੇ ਲਈ ਕੀ ਰਵੱਈਆ ਹੁੰਦਾ ਸੀਗਾ ਇਹਦੇ ਪ੍ਰਤੀ?
ਹਾਂਜੀ। ਉਹਨਾਂ ਦਾ ਜੀ ਤਕਰੀਬਨ ਇੱਕ ਦੋ ਪੁਲਿਸ ਵਾਲੇ ਤੇ ਜਦੋਂ ਮੈਨੂੰ ਉਹਨਾਂ ਨੇ ਵੇਖਿਆ ਸੀ ਨਾ, ਮੈਂ ਝੂਠ ਨਹੀਂ ਮਾਰਨਾ ਕਿ ਮੈਨੂੰ ਵੇਖ ਕੇ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਸੀ ਜਦੋਂ ਮੈਨੂੰ ਆਣ ਕੇ ਵੇਖਦੇ ਸੀ ਉਹ ਪਏ ਨੂੰ, ਕਹਿੰਦੇ ਸੀ ਕਿ ਸਾਡੇ ਵੱਸ ਵਾਲੀ ਗੱਲ ਨਹੀਂ, ਤੇ ਇਹ ਜੇ ਅਸੀਂ ਤੇਰੇ ਨਾਲ ਕਿਤੇ ਮਾੜਾ ਮੋਟਾ ਵੀ ਇੱਦਾਂ ਪਾਣੀ ਪੂਣੀ ਪਿਆਇਆ ਚਾਹੇ ਹਮਦਰਦੀ ਕੀਤੀ, ਇਹਦਾ ਪਤਾ ਨਹੀਂ ਸਾਨੂੰ ਗੋਲੀ ਮਾਰਦੇ।
ਹਾਂ। ਹੂੰ। ਅੱਛਾ। ਹੂੰ ਹੂੰ ਹੂੰ। ਅੱਛਾ।
ਹਾਂਜੀ।
ਜਾਣੀ ਕਿ ਉੱਥੇ ਮੁਲਾਜ਼ਮਾਂ 'ਚ ਵੀ ਡਰ ਸੀਗਾ ਇਹਦਾ।
ਮੁਲਾਜ਼ਮਾਂ 'ਚ ਵੀ ਡਰ ਸੀ, ਹਾਂਜੀ ਹਾਂਜੀ, ਇੰਨਾ ਡਰ ਸੀ ਇਹਦਾ।
ਹੂੰ।
ਹਾਂਜੀ
ਇਹ ਜਿੱਥੇ ਇਹਨੇ ਬਣਾਇਆ ਸੀਗਾ, ਜਿੱਥੇ ਇਹ ਤਸ਼ੱਦਦ ਕਰਦਾ ਸੀਗਾ ਮੁੰਡਿਆਂ ਨੂੰ ਲਿਆ ਕੇ, ਇਹ ਉੱਥੇ ਹੀ ਰਹਿੰਦਾ ਸੀਗਾ ਪੱਕਾ?
ਹਾਂਜੀ, ਪੱਕਾ ਉੱਥੇ ਰਹਿੰਦਾ ਸੀ। ਹਾਂਜੀ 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 ਹਾਂਜੀ
ਅੱਛਾ, ਜਦੋਂ ਮੁੰਡੇ ਲੈ ਆਉਣੇ ਤੇ ਉਸ ਜਗ੍ਹਾ ਤੇ ਚਲੇ ਜਾਣਾ। ਤਾਂ ਜਿਵੇਂ ਉਦੋਂ ਪੋਲੀਟੀਕਲ ਪਾਰਟੀਆਂ ਸੀਗੀਆਂ ਜਾਂ ਸਿਆਸਤਦਾਨ ਸੀਗੇ ਜਾਂ ਕਈ ਮਨੁੱਖੀ ਅਧਿਕਾਰ ਕਾਰਕੁਨ ਸੀਗੇ, ਉਦੋਂ ਉਹ ਆਉਂਦੇ ਹੁੰਦੇ ਸੀਗਾ, ਇਹ ਸਾਰਾ ਪਤਾ ਹੁੰਦਾ ਸੀਗਾ ਕਿ ਇਹ ਕੁਛ ਇੱਥੇ ਚੱਲਦਾ ਪਿਆ ਸਾਰਾ?
ਹਾਂਜੀ। ਇਹ ਤੇ ਜੀ ਲਾਗੇ ਖਡੂਰ ਸਾਹਿਬ ਹੀ ਤੇ ਨਾਲ ਹੀ ਉਸੇ ਖਡੂਰ ਸਾਹਿਬ ਦੀ ਮੰਡੀ ਆ ਜਿੱਥੇ ਇਹਨੇ ਬੁੱਚੜਖਾਨਾ ਖੋਲ੍ਹਿਆ ਸੀ, ਤੇ ਨਾਲ ਹੀ ਮਾਸਟਰ ਜਗੀਰ ਸਿੰਘ ਉਦੋਂ ਟਰਾਂਸਪੋਰਟ ਮੰਤਰੀ ਹੁੰਦਾ ਸੀ, ਉਹਦੇ ਤੇ ਸਾਰਾ ਕਹਿਣ ਦੇ ਉੱਤੇ ਇਹ ਕੰਮ ਹੁੰਦਾ ਸੀ।
ਹਾਂ। ਅੱਛਾ।
ਤੇ ਇਹ ਕਿਸ ਤਰ੍ਹਾਂ ਡਰਦਾ ਜਦੋਂ ਮੰਤਰੀ ਇਹਦੇ ਵੱਲ ਸਾਰਾ ਕੁਛ ਹੀ ਇਹਦੇ ਵੱਲ ਵੀ ਜੋ ਮਰਜ਼ੀ ਕਰਦੇ, ਤੇ ਇਹਨੂੰ ਡਰ ਕਾਹਦਾ ਹੈ?
ਅੱਛਾ। ਹੂੰ। ਹੂੰ। ਤੁਹਾਡੀ ਮੰਤਰੀ ਨਾਲ ਕੋਈ ਲਾਗਤਬਾਜ਼ੀ ਸੀਗੀ?
ਨਹੀਂ ਜੀ, ਅਸੀਂ ਸਿਰਫ ਗੱਲ ਇਹੋ ਵੀ ਅਸੀਂ ਅਕਾਲੀ ਦਲ ਪਾਰਟੀ ਦੇ ਨਾਲ ਸੰਬੰਧ ਰੱਖਦੇ ਹਾਂ, ਅਸੀਂ ਤੁੜ ਸਾਹਿਬ ਦੇ ਵੇਲੇ ਦੇ ਨਾਲ ਜੁੜੇ ਹਾਂ ਤੇ ਅਸੀਂ ਤੁੜ ਸਾਹਿਬ ਦੀ ਮਦਦ ਕੀਤੀ ਸੀ, ਤੇ ਇਹ ਸਿਰਫ ਸਾਨੂੰ ਅਕਾਲੀ ਹੋਣ ਦੇ ਨਾਂ 'ਤੇ ਸਾਡੇ ਮੈਨੂੰ ਜਿਹੜਾ ਵਾ ਇਹ ਇੰਨਾ ਜਿਹੜਾ ਇਹ ਮੇਰੇ 'ਤੇ ਨੇ ਕਰਵਾਇਆ ਸੀ ਉਹਨਾਂ ਨੇ, ਮਾਸਟਰ ਜਗੀਰ ਸਿੰਘ ਉਹਨਾਂ ਨੇ।
ਹਾਂ। ਅੱਛਾ। ਹਾਂ। ਅੱਛਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਵੇਂ ਬੜੇ ਸਾਰੇ ਕੇਸ ਵੀ ਹੋਏ ਸੂਬਾ ਸਿੰਘ ਤੇ, ਤੁਸੀਂ ਵੀ ਕਰਵਾਇਆ, ਕੋਈ ਪੈਰਵਾਈ ਕੀਤੀ ਕਿ ਨਹੀਂ ਕੀਤੀ ਫਿਰ?
ਸਾਡੇ ਤੇ ਸਾਰੇ ਪਰਿਵਾਰ ਨੂੰ ਇਹਨੇ ਕੁੱਟ-ਕੁੱਟ ਕੇ ਸਾਈਨ ਕਰਵਾ ਲਏ ਵੀ ਇੱਥੇ ਸਾਈਨ ਕਰੋ ਵੀ ਮੁੰਡਾ ਤੁਹਾਡਾ ਗਲਤ ਆ, ਮੁੰਡਾ ਤੁਹਾਡਾ ਖਾੜਕੂ ਆ, ਮੁੰਡਾ ਤੁਹਾਡਾ ਉਹ ਆ ਜੇ ਆ, ਮੈਂ ਇਹਨੂੰ ਛੱਡ ਦੇਣ ਲੱਗਾ, ਮੈਂ ਕਿਸੇ ਇਹਦਾ ਰਹਿਮ ਕੀਤਾ, ਮੈਂ ਇਹਨੂੰ ਛੱਡ ਦੇ।
ਅੱਛਾ।
ਇਹ ਸਾਰੇ ਪਰਿਵਾਰ ਦੇ ਤੇ ਕਾਗਜ਼ ਤੇ ਸਾਈਨ ਕਰਵਾ ਲਏ ਇਹਨੇ ਸਾਡੇ ਕੋਲੋਂ।
ਹਾਂ।
ਹਾਂਜੀ, ਫੇਰ ਛੱਡਿਆ ਮੈਨੂੰ ਇਹਨੇ।
ਅੱਛਾ।
ਹਾਂ, ਧੱਕੇ ਨਾਲ ਸਾਈਨ ਕਰਵਾਏ।
ਵੀ ਕਾਰਵਾਈ ਨਾ ਹੋ ਸਕੇ ਬਾਅਦ ਦੇ ਵਿੱਚ।
ਹਾਂਜੀ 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 ਹਾਂਜੀ
ਹੂੰ। ਜਿਵੇਂ ਤੁਹਾਡੇ ਨਾਲ ਕੀਤਾ, ਲੱਗਦਾ ਕਿ ਬਹੁਤ ਵੱਡੀ ਗਿਣਤੀ ਹੋਊਗੀ।
ਹਾਂਜੀ
ਕੋਈ ਨੰਬਰ ਸਾਹਮਣੇ ਆਉਂਦਾ ਕਿ ਕਿੰਨੇ ਕੁ ਮੁੰਡਿਆਂ ਦੇ ਇਹਨੇ ਮੁਕਾਬਲੇ ਬਣਾਏ ਜਾਂ ਕਿੰਨੇ ਕੁ ਮੁੰਡਿਆਂ ਨੂੰ ਚੱਕਿਆ, ਜਿਨ੍ਹਾਂ ਦੀਆਂ ਕਈਆਂ ਦੀਆਂ ਲਾਸ਼ਾਂ ਵੀ ਨਹੀਂ ਮਿਲੀਆਂ ਹੋਣੀਆਂ?
ਹਾਂਜੀ ਹਾਂਜੀ। ਵੇਖੋ ਜੀ, ਉਹ ਜਿਹੜਾ ਮੈਂ ਐਡਾ ਨੌਜਵਾਨ ਕਿਸੇ ਦਾ ਪੁੱਤ ਦੱਸਣ ਡਿਆ ਤੁਹਾਨੂੰ, ਜਿਹੜਾ ਮੇਰੇ ਅੱਖਾਂ ਦੇ ਸਾਹਮਣੇ ਖਿੱਚ ਕੇ ਖੜਿਆ, ਤੇ ਉਹਨਾਂ ਦੇ ਪਰਿਵਾਰ ਦੇ ਵੀ ਅੱਜ ਤੱਕ ਵਿਚਾਰੇ ਲੱਭਣ ਹੀ ਡਏ ਹੋਣੇ ਵੀ ਸਾਡਾ ਪੁੱਤ ਕਿੱਥੇ ਆ।
ਹਾਂ। ਹਾਂ। ਹੂੰ।
ਹਾਂਜੀ, ਤੇ ਇੱਕ ਇੱਦਾਂ ਇਹ ਬੋਰੀ ਦੇ ਵਿੱਚ ਪਾ ਕੇ ਬੰਦਾ ਲਿਆਇਆ, ਬੋਰੀ ਦੇ ਵਿੱਚ, ਵੇਖੋ ਬੋਰੀ ਦੇ ਵਿੱਚ ਪਾ ਕੇ ਉੱਤੋਂ ਮੂੰਹ ਬੰਨ੍ਹ ਕੇ ਬੋਰੀ ਦਾ ਲਿਆ ਕੇ, ਤੇ ਹੁਣ ਬੰਦੇ ਨੂੰ ਲਿਆ ਕੇ ਉਸ ਤਰ੍ਹਾਂ ਇੱਦਾਂ ਸੁੱਟੀਏ ਤੇ ਬੰਦਾ ਜਦੋਂ ਡਿੱਗਣ ਲੱਗਾ ਹੱਥ ਹੁੱਥ ਲਾ ਕੇ ਆਪਣਾ ਮੂੰਹ ਬਚਾ ਲਊਗਾ।
ਹੂੰ। ਅੱਛਾ। ਹੂੰ। ਅੱਛਾ। ਹੂੰ।
ਜਦੋਂ ਬੋਰੀ ਐਂ ਕਰਕੇ ਸੁੱਟੀ, ਪਤਾ ਨਹੀਂ ਉਹਦਾ ਵਿਚਾਰੇ ਦਾ ਮੂੰਹ ਥੱਲੇ ਵੱਜਾ, ਸਿਰ ਵੱਜਾ, ਉਹਨੇ ਬਹੁਤ ਜ਼ੋਰ ਦੀ ਉਹਦਾ ਜਿਹੜੀਆਂ ਉਹਦੀਆਂ ਕਿਲਕਾਂ ਨਿਕਲੀਆਂ।
ਹੂੰ। ਹੂੰ।
ਬਾਅਦ 'ਚ ਉਹਦਾ ਰੱਸੀ ਖੋਲ੍ਹੀ, ਉਹਨੂੰ ਵਿੱਚੋਂ ਕੱਢਿਆ ਤੇ ਇਹ ਸਾਡੇ ਫਿਰ ਮੂੰਹ ਦੇ ਉੱਤੇ ਲੀੜਾ ਪਾ ਕੇ ਉਹਨੂੰ ਵੀ ਇਹਨੇ ਉਹਦੇ ਵੀ ਫੜ ਕੇ ਤੂੰਬੇ ਤੋੜਤੇ ਇਹਨੇ ਉਹਦੇ ਵੀ।
ਹੂੰ। ਹੂੰ। ਹੂੰ।
ਆਹ ਉਹ ਵੀ ਇੱਦਾਂ ਹੀ ਵੀ ਜਿੱਦਾਂ ਕੋਈ ਮਾੜਾ ਮਾੜਾ ਸਾਹ ਲੈਣ ਵਾਲੀ ਗੱਲ ਸੀ ਉਹਦੀ ਵੀ, ਉਹ ਵੀ ਕਿੱਥੋਂ ਵਿਚਾਰਾ।
ਹੂੰ।
ਤੇ ਇਹ ਜਿਹੜਾ ਫੌਜੀ ਸਾਹਿਬ ਤੁਹਾਨੂੰ ਮੈਂ ਦੱਸਦਾ ਹਾਂ, ਇਹ ਇੱਥੋਂ ਕਪੂਰਥਲੇ ਲੈਂਦਾ, ਉਹਦੀ ਵੀ ਮੁੜ ਕੇ ਜਾ ਕੇ ਡੈਥ ਹੋ ਗਈ ਸੀ।
ਹਾਂ। ਅੱਛਾ, ਇੰਨਾ ਜ਼ਿਆਦਾ ਤਸ਼ੱਦਦ ਕੀਤਾ।
ਹਾਂਜੀ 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 ਹਾਂਜੀ।
ਇਹ ਸੂਬਾ ਸਿੰਘ ਰਹਿਣ ਵਾਲਾ ਵੀ ਇੱਥੋਂ ਦਾ ਸੀਗਾ ਕਿ ਜਾਂ ਇਹਦੀ ਡਿਊਟੀ ਸੀਗੀ ਇੱਥੇ?
ਨਹੀਂ ਜੀ, ਇਹਦੀ ਡਿਊਟੀ ਇੱਥੇ ਹੀ, ਰਾਤ ਦਿਨ ਇੱਥੇ ਰਹਿੰਦਾ ਹੈ।
ਹਾਂ।
ਹਾਂਜੀ ਹਾਂਜੀ ਹਾਂਜੀ। ਇਹ ਮਾਸਟਰ ਜਗੀਰ ਸਿੰਘ ਨੇ ਇਹਨੂੰ ਲਵਾਇਆ ਸੀ ਇੱਥੇ। ਹਾਂਜੀ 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 ਹਾਂਜੀ, ਆਪ ਲਿਆਂਦਾ ਹੈ।
ਅੱਛਾ, ਉਹਨੇ ਆਪ ਲੈ ਕੇ ਆਂਦਾ ਸੀਗਾ। ਹੂੰ।
ਹਾਂਜੀ ਹਾਂਜੀ
ਜਿਵੇਂ ਹੁਣ ਵੀ ਬੜੇ ਸਾਰੇ ਲੋਕ ਕੁਝ ਤਰਸ ਵੀ ਕਰਦੇ ਸੀਗੇ ਕਿ 85 ਸਾਲ ਦੀ ਉਮਰ ਹੋ ਗਈ ਹੈ, ਉਹਦੇ ਨਾਲ ਐਵੇਂ ਨਹੀਂ ਸੀ ਹੋਣਾ ਚਾਹੀਦਾ, ਬ੍ਰੇਨ ਡੈੱਡ ਹੋ ਗਿਆ।
ਹਾਂਜੀ ਹਾਂਜੀ
ਇਹ ਵੀ ਪਤਾ ਲੱਗਾ ਕਿ ਪਰਿਵਾਰ ਨੇ ਵੀ ਇਲਾਜ ਕਰਵਾਉਣ ਤੋਂ ਮਨਾ ਕਰਤਾ ਸੀਗਾ ਇਹਦਾ।
ਹਾਂਜੀ ਹਾਂਜੀ।
ਇਹ ਪਰਿਵਾਰ ਦੇ ਬਾਰੇ ਵੀ ਤੁਹਾਨੂੰ ਪਤਾ ਇਹਨਾਂ ਦਾ ਕੁਝ?
ਦੇਖੋ ਜੀ, ਪਰਿਵਾਰ ਤੇ ਬਹੁਤ ਵਧੀਆ ਉਹਨਾਂ ਵਾਸਤੇ ਗੱਲ ਆ। ਉਹਨਾਂ ਨੂੰ ਪਤਾ ਵਾ ਵੀ ਇਹਨੇ ਇੰਨਾ ਪਾਪ ਕੀਤਾ, ਇੰਨੇ ਤਸੀਹੇ ਲੋਕਾਂ ਨੂੰ ਦੇ ਦੇ ਕੇ ਮਾਰਿਆ।
ਹਾਂ।
ਤੇ ਪਰਿਵਾਰ ਨੇ ਤੇ ਬਹੁਤ ਵਧੀਆ ਗੱਲ ਆ ਪਰਿਵਾਰ ਵਾਸਤੇ ਜਿਹੜਾ ਉਹਨਾਂ ਨੇ ਇਹ ਇਨਕਾਰ ਕਰਤਾ ਵਾ ਵੀ ਅਸੀਂ ਇਹਨੂੰ ਖੜਨਾ ਨਹੀਂ, ਅਸੀਂ ਇਹਦਾ ਸੰਸਕਾਰ ਨਹੀਂ ਕਰਨਾ।
ਹਾਂ।
ਹਾਂਜੀ, ਉਹਨਾਂ ਨੇ ਤੇ ਬਹੁਤ ਚੰਗੀ ਗੱਲ ਆ ਉਹਨਾਂ ਨੇ ਜਿਹੜਾ ਇਹ ਗੱਲ ਕਹੀ ਆ। ਹਾਂਜੀ।
ਜੋ ਕੁਝ ਤੁਹਾਡੇ ਨਾਲ ਕੀਤਾ, ਜਿਵੇਂ ਤੁਹਾਡੇ ਹੁਣ ਬੱਚੇ ਨੇ, ਪੋਤੇ ਪੋਤੀਆਂ, ਇਹ ਵੀ ਸੁਣਦੇ ਤੁਹਾਡੇ ਕੋਲੋਂ ਕਿ ਆਹ ਕੁਛ?
ਹਾਂਜੀ। ਹਾਂਜੀ, ਸੁਣਦੇ ਹੈਗੇ।
ਹਾਂ।
ਇਹ ਪੋਤਾ ਮੇਰੇ ਨੂੰ ਮੈਂ ਇਹ ਗੱਲ ਕਹੀ ਵੀ ਇਸ ਤਰ੍ਹਾਂ ਇਹ ਮੇਰੇ ਨਾਲ ਉਹਨੇ ਕੀਤਾ, ਤੇ ਕਹਿੰਦਾ ਡੈਡੀ ਕਿੱਥੇ ਰਹਿੰਦਾ ਵਾ ਉਹ ਸੂਬਾ ਸਿੰਘ ਹੈਂ? ਮੈਂ ਕਿਹਾ ਉਹ ਤੇ ਪੁੱਤ ਹੁਣ ਜੇਲ੍ਹ ਦੇ ਵਿੱਚ ਆ।
ਅੱਛਾ। ਹਾਂ।
ਇਹਨੂੰ ਮੈਂ ਜਦੋਂ ਦੱਸਦਾ ਇਹਦੇ ਆਪ ਐ ਚੁੱਪ ਕਰ ਜਾਂਦਾ ਉਸੇ ਵੇਲੇ ਜਦੋਂ ਮੈਂ ਇਹਨੂੰ ਸਾਰੀ ਗੱਲਬਾਤ ਇਦਾਂ ਦੱਸਦਾ ਵਾਂ। ਹਾਂਜੀ ਹਾਂਜੀ
ਹਾਂ, ਮੈਨੂੰ ਲੱਗਦਾ ਨਹੀਂ ਪਰਿਵਾਰ ਤੋਂ ਸੁਣੀ ਜਾਂਦੀ ਕਿਤੇ।
ਹਾਂਜੀ ਹਾਂਜੀ ਹਾਂਜੀ। ਮੇਰੇ ਤੇ ਆਵੇ ਤੁਸੀਂ ਪੁੱਛਿਆ, ਮੇਰੇ ਆਪ ਅੱਖਾਂ ਦੇ ਵਿੱਚ ਪਾਣੀ ਆ ਗਿਆ ਉਸੇ ਵੇਲੇ, ਹੰਝੂ ਆ ਜੀ।
ਹੰਝੂ ਆ ਜਾਂਦੇ ਜਦੋਂ ਬੰਦਾ ਯਾਦ ਕਰਦਾ।
ਹਾਂਜੀ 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 ਹਾਂਜੀ
ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਅਜੇ ਵੀ ਤੁਸੀਂ ਉੱਠਦੇ ਹੋ ਤਾਂ ਕਈ ਵਾਰੀ ਤੁਰਿਆ ਨਹੀਂ ਜਾਂਦਾ, ਇਹ ਉਹਦਾ ਹੀ ਅਸਰ ਆ ਅਜੇ ਤੱਕ?
ਹਾਂਜੀ। ਵੇਖੋ ਜੀ, ਇਹ ਹੁਣ ਪੈਣ ਡਿਆ ਜ਼ਿਆਦਾ, ਜ਼ਿਆਦਾ ਅਸਰ ਪੈਣ ਡਿਆ।
ਹਾਂ।
ਸਾਡੀਆਂ ਹੀ ਬਦ ਦੁਆਵਾਂ ਲੱਗੀਆਂ ਸੂਬੇ ਨੂੰ।
ਹੂੰ।
ਜਿਹੜੇ ਕਹਿੰਦੇ ਆ ਨਾ ਕਿ 80-85 ਸਾਲ ਦਾ ਸੀ ਉਹ, ਉਹਦੇ ਨਾਲ ਇਸ ਤਰ੍ਹਾਂ, ਇਹਦੇ ਨਾਲ ਉਹਦੇ ਨਾਲ ਇਸ ਤਰ੍ਹਾਂ ਨਹੀਂ ਹੋਣੀ।
ਹੂੰ।
ਤੇ ਹੋਰ ਉਹਨਾਂ ਲੋਕਾਂ ਨੂੰ ਪੁੱਛੇ ਵੀ ਆ ਸਾਡੀ ਕਹਾਣੀ ਆਣ ਕੇ ਵੇਖੋ ਸਾਡੇ ਨਾਲ ਉਹਨੇ ਕੀ ਕੀਤਾ, ਹੋਰ ਉਹਦੇ ਨਾਲ ਹੋਣਾ ਕੀ ਚਾਹੀਦਾ ਸੀ? ਉਹਦੇ ਨਾਲ ਤਾਂ ਇਹ ਤੋਂ ਵੀ ਭੈੜਾ ਹਾਲ ਹੋਣਾ ਚਾਹੀਦਾ ਹੈ।
ਹੂੰ। ਹੂੰ।
ਜੋ ਉਹਦੇ ਨਾਲ ਹੋਇਆ ਬਹੁਤ ਵਧੀਆ ਹੋਇਆ।
ਹੂੰ।
ਹਾਂਜੀ
ਜਿਵੇਂ ਜਸਵੰਤ ਸਿੰਘ ਖਾਲੜਾ ਹੋਣਾ ਨੇ ਉਸ ਤੋਂ ਬਾਅਦ ਪੈਰਵਾਈ ਕਰਨੀ ਸ਼ੁਰੂ ਕੀਤੀ, ਉਹਨਾਂ ਦੇ ਨਾਲ ਵੀ ਬਹੁਤ ਕੁਝ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਨਾਲ ਵੀ ਮੁਲਾਕਾਤ ਹੋਈ ਸੀਗੀ ਉਹਨਾਂ ਦੀ ਕਿ ਨਹੀਂ, ਜਸਵੰਤ ਸਿੰਘ ਖਾਲੜਾ ਉਹਨਾਂ ਨਾਲ?
ਕਿਹਨਾਂ ਦੀ ਜੀ? ਨਹੀਂ ਜੀ, ਮੇਰੇ ਨਾਲ ਨਹੀਂ ਉਹਨਾਂ ਦੀ ਹੋਈ।
ਅੱਛਾ, ਜਿਵੇਂ ਸੂਬਾ ਸਿੰਘ ਸੀਗਾ, ਐਵੇਂ ਕੁਝ ਹੋਰ ਅਫਸਰਾਂ ਦੇ ਵੀ ਨਾਂ ਸਾਹਮਣੇ ਆਉਂਦੇ ਨੇ, ਜਿਵੇਂ ਇੱਕ ਅਜੈਬ ਸਿੰਘ ਸ਼ਾਇਦ ਜਾਂ KPS Gill ਹੋਣੀ, ਇਹ ਸਾਰਿਆਂ ਦਾ ਇੱਕ ਗਰੁੱਪ ਹੁੰਦਾ ਸੀਗਾ ਉਦੋਂ ਇੱਧਰ?
ਹਾਂਜੀ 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 ਹਾਂਜੀ, ਗਰੁੱਪ ਹੀ ਜੀ। ਹਾਂਜੀ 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 ਹਾਂਜੀ।
ਅੱਛਾ, ਸਾਰੇ ਕਰਦੇ ਸੀਗੇ ਇਹ। ਠੀਕ ਹੈ ਸੁਖਦੇਵ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਸਾਂਝੀ ਕੀਤੀ।
ਧੰਨਵਾਦ ਜੀ। ਠੀਕ ਠੀਕ ਹੈ ਜੀ, ਠੀਕ।